P B C T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਟੋਡਰਪੁਰ, ਜਿੱਥੇ ਅਸੀਂ ਅ, ਕੁਝ ਦਿਨ ਪਹਿਲੇ ਇੱਕ ਵੀਡੀਓ ਚੈਨਲ 'ਚ ਚਲਾਇਆ ਸੀ, ਜਿਸ ਵਿੱਚ ਇੱਕ ਪਰਿਵਾਰ ਦੀ ਹਾਲਤ ਦਰਸ਼ਕਾਂ ਦੇ ਸਾਹਮਣੇ ਦਿਖਾਈ ਸੀ। ਇਸ ਪਰਿਵਾਰ ਦਾ ਇੱਕ ਮੇਨ ਜੀ ਦਲਬੀਰ ਸਿੰਘ, ਜੋ ਕਿ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਪੀੜਤ ਸੀ, ਤੇ ਉਹਨਾਂ ਦੀ ਵਾਈਫ ਸੀਮਾ ਰਾਣੀ, ਜੋ ਕਿ ਬੜੀ ਮਿਹਨਤ ਦੇ ਨਾਲ ਅ, ਘਰ ਚਲਾ ਰਹੀ ਸੀ। ਤੇ ਇਸ ਪਰਿਵਾਰ ਦੇ ਹਾਲਾਤਾਂ ਨੂੰ ਅਸੀਂ ਟੀਵੀ ਚੈਨਲ 'ਤੇ ਦਿਖਾਇਆ, ਤੇ ਚੈਨਲ ਵਿੱਚ ਇਸ ਪਰਿਵਾਰ ਦੀ ਹਾਲਤ ਦਾ ਵੀਡੀਓ ਜਦੋਂ ਚੱਲਿਆ ਤੇ ਯੂਕੇ ਦੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਆਪਣਾ ਸਹਿਯੋਗ ਦਿੱਤਾ, ਤੇ ਅੱਜ ਅਸੀਂ ਉਸ ਸਹਿਯੋਗ ਰਾਸ਼ੀ ਨੂੰ ਦੋ ਲੱਖ ਰੁਪਏ ਜੋ ਇਕੱਠਾ ਹੋਏ ਸੀ, ਉਸ ਨੂੰ ਅਸੀਂ ਇਸ ਪਰਿਵਾਰ ਨੂੰ ਸੌਂਪਣ ਲਈ ਪਹੁੰਚੇ ਹਾਂ ਪਿੰਡ ਟੋਡਰਪੁਰ। ਅ, ਸਾਡੇ ਨਾਲ ਪਿੰਡ ਦੇ ਮੋਹਤਬਰ ਬੰਦੇ ਅ, ਸਰਪੰਚ ਸਰਪੰਚ ਜੀ ਜਗਤਾਰ ਸਿੰਘ ਜੀ ਅਤੇ ਹੋਰ ਪਿੰਡ ਵਾਸੀ ਨਾਲ ਹਨ, ਤੇ ਮੈਂ ਸਰਪੰਚ ਸਾਹਿਬ ਨੂੰ ਕ- ਇਹ ਗੁਜ਼ਾਰਿਸ਼ ਕਰਾਂਗਾ ਕਿ ਪਰਿਵਾਰ ਨੂੰ ਜੋ ਜੋ ਰਕਮ ਯੂਕੇ ਦੀ ਸੰਗਤਾਂ ਨੇ ਭੇਜੀ ਹੈ, ਉਹ ਪਰਿਵਾਰ ਨੂੰ ਸੌਂਪਣ, ਤਾਂ ਕਿ ਉਹ ਪਰਿਵਾਰ ਜੋ ਹੈ ਇਸ ਇਸ ਰਾਸ਼ੀ ਦੇ ਨਾਲ ਜੋ ਹੈ ਕੈਂਸਰ ਦੀ ਬਿਮਾਰੀ ਦਾ ਇਲਾਜ ਕਰ ਸਕੇ। ਸਾਡੇ ਨਾਲ ਨੇ ਸੀਮਾ ਰਾਣੀ ਜੀ, ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੀਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ।
ਸੀਮਾ ਜੀ, ਬਹੁਤ ਤੁਸੀਂ ਸੰਘਰਸ਼ ਕਰ ਰਹੇ ਹੋ, ਸਮਾਂ ਤੁਹਾਡੇ ਲਈ ਬਹੁਤ ਹੀ ਕਠਿਨ ਹੈ, ਤੇ ਤੁਹਾਡੀ ਅਪੀਲ ਅਸੀਂ ਬੀਤੇ ਦਿਨੀ ਟੀਵੀ ਚੈਨਲ 'ਚ ਚਲਾਈ, ਤੇ ਅੱਜ ਸੰਗਤ ਨੇ ਸਹਿਯੋਗ ਦੇ ਕੇ ਅੱਜ ਜੋ ਰਾਸ਼ੀ ਤੁਹਾਨੂੰ ਭੇਜੀ, ਅਸੀਂ ਤੁਹਾਨੂੰ ਸੌਂਪੀ ਹੈ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਉਹ ਸੰਗਤ ਦਾ ਸਾਰੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ। ਪੀਬੀਸੀ ਚੈਨਲ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਡੀ ਅਪੀਲ ਸਾਰੀ ਸੰਗਤ ਦੇ ਅੱਗੇ ਰੱਖੀ ਆ। ਉਹਨਾਂ ਦਾ ਦਿਲੋਂ ਧੰਨਵਾਦ ਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਸੀਮਾ ਜੀ, ਜਦੋਂ ਤੁਹਾਡਾ ਇੱਕ ਵੀਡੀਓ ਜੋ ਅਸੀਂ ਟੈ ਚੈਨਲ 'ਤੇ ਟੈਲੀਕਾਸਟ ਵੀ ਕੀਤਾ, ਜਿਹਨੂੰ ਦੇਖ ਕੇ ਯੂਕੇ ਦੀ ਸੰਗਤ ਸੀ, ਉਹਨਾਂ ਨੇ ਦੇਖਿਆ, ਤੁਹਾਡੇ ਹਾਲਾਤਾਂ ਨੂੰ ਦੇਖਿਆ, ਉਸ ਤੋਂ ਬਾਅਦ ਉਹਨਾਂ ਨੇ ਲਾਈਵ ਟੈਲੀਕਾਸਟ ਦੇ ਉੱਤੇ ਵੱਧ ਚੜ੍ਹ ਕੇ ਆਪਣਾ ਸਹਿਯੋਗ ਦਿੱਤਾ, ਜਿਸ ਦੇ ਰੂਪ ਦੇ ਵਿੱਚ ਅੱਜ ਦੋ ਲੱਖ ਅਸੀਂ ਤੁਹਾਨੂੰ ਭੇਟ ਕਰਨ ਕੀਤੇ ਹੈ।
ਤੇ ਤੁਸੀਂ ਉਹ ਵੀਡੀਓ ਦੇਖਿਆ ਸੀ ਤੁਹਾਡਾ ਜਿਹੜਾ ਅਸੀਂ ਕੀਤਾ?
ਹਾਂਜੀ, ਦੇਖੀ ਸੀ।
ਤੇ ਉਸ ਸਮੇਂ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਜਦ ਤੁਸੀਂ ਆਪਣਾ ਵੀਡੀਓ ਦੇਖ ਰਹੇ ਸੀ?
ਉਸ ਸਮੇਂ ਮਹਿਸੂਸ ਤਾਂ ਇਹੀ ਹੋਇਆ ਵੀ ਚਲੋ ਜੋ ਵੀ ਹੋਇਆ, ਜਿੰਨਾ ਵੀ ਹੋਊਗਾ, ਜਿੰਨੀ ਵੀ ਰਕਮ ਮਿਲੂਗੀ, ਉਹ ਸਾਰੀ ਅਸੀਂ ਉਹਦੇ ਕੈਂਸਰ ਵਰਗੀ ਨਾਮੁਰਾਦ ਬਿਮਾਰੀ 'ਤੇ ਲਾਵਾਂਗੇ। ਇਹ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ ਸਾਡੇ ਲਈ। ਅਸੀਂ ਦੱਸ ਨਹੀਂ ਸਕਦੇ ਹੈਗੇ ਵੀ ਕਿੰਨਾ ਮਾਇਨੇ ਇਹ ਸਾਡੇ ਲਈ ਇਹ ਚੀਜ਼ ਰੱਖਦੀ ਆ। ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਸਾਡੇ ਲਈ ਸਾਰੇ ਜਾਣੇ ਖੜ੍ਹੇ ਹੋਏ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਉਹਨਾਂ ਦਾ, ਸਾਰੀਆਂ ਭੈਣਾਂ ਦਾ, ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਸਾਡੇ ਨਾਲ ਨੇ ਪਿੰਡ ਦੇ ਸਰਪੰਚ ਜਗਦੀਸ਼ ਸਿੰਘ ਜੀ, ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ ਸਰ।
ਅ, ਸਰ, ਤੁਸੀਂ ਪਿੰਡ ਦੇ ਸਰਪੰਚ ਹੋ ਤੇ ਤੁਸੀਂ ਇਸ ਪਰਿਵਾਰ ਦੇ ਹਾਲਾਤਾਂ ਨੂੰ ਬੜੇ ਨੇੜਿਓਂ ਦੇਖਿਆ ਹੈ।
ਬਹੁਤ ਨੇੜੇ ਜੀ, ਬਹੁਤ ਪਰਿਵਾਰ ਦਾ ਤੁਸੀਂ ਸਮਝ ਸਕਦੇ ਆ, ਜਿਸ ਪਰਿਵਾਰ ਦਾ ਮੁਖੀਆ ਇੱਕ ਬਿਮਾਰ ਹੋਵੇ ਔਰ ਜਿਹਦੇ ਤੋਂ ਬੱਚੇ ਆ, ਛੋਟੇ ਛੋਟੇ ਬੱਚੇ ਆ, ਇਹਨਾਂ ਦੇ ਘਰ ਦੇ ਹਾਲਾਤ ਇਦਾਂ ਦੇ ਆ ਮਤਲਬ। ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਪੀਬੀਸੀ ਚੈਨਲ ਅਤੇ ਜਗਜੀਤ ਸਿੰਘ ਜੀ ਦਾ, ਜਿਹੜੇ ਇਹਨਾਂ ਦੇ ਓਨਰ ਆ, ਉਹਨਾਂ ਦਾ ਵੀ, ਜਿਨ੍ਹਾਂ ਨੇ UK ਦੀ ਸੰਗਤ ਨੇ ਜਿਨ੍ਹਾਂ ਨੇ ਇਹਨਾਂ ਦਾ ਸਾਥ ਦਿੱਤਾ, ਜਿੰਨਾ ਵੀ ਹੋ ਸਕਦਾ ਆਪਣਾ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅੱਗੇ ਵੀ ਜੋ ਹੋ ਸਕਦਾ ਹੋਇਆ ਕੋਈ ਵੀ ਵੀਰ, ਉਹਨਾਂ ਦਾ ਧੰਨਵਾਦ ਹੈ ਜੀ, ਕੋਈ ਹੋਰ ਵੀ ਕਰ ਸਕਦਾ ਹੋਵੇ।
ਸਾਡੇ ਨਾਲ ਨੇ ਪਿੰਡ ਦੇ ਪੰਚ ਜਗਤਾਰ ਜੀ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਗਤਾਰ ਜੀ, ਤੁਹਾਡਾ ਸਵਾਗਤ ਹੈ।
ਜੀ।
ਜਗਤਾਰ ਜੀ, ਅੱਜ UK ਦੀ ਸੰਗਤ ਨੇ ਇਸ ਪਰਿਵਾਰ ਦੇ ਹਾਲਾਤਾਂ ਦੇ ਉੱਤੇ ਜੋ ਵੀਡੀਓ ਅਸੀਂ ਚੈਨਲ ਤੇ ਟੈਲੀਕਾਸਟ ਕੀਤਾ ਸੀ, ਉਸ ਤੋਂ ਬਾਅਦ UK ਦੀ ਸੰਗਤ ਨੇ ਵੱਧ ਚੜ੍ਹ ਕੇ ਯੋਗਦਾਨ ਦਿੱਤਾ ਤੇ ਅੱਜ ਉਹ ਰਕਮ ਅਸੀਂ ਤੁਹਾਡੇ ਰਾਹੀਂ ਪਰਿਵਾਰ ਨੂੰ ਸੌਂਪੀ ਹੈ, ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਵਧੀਆ ਕੀਤਾ ਉਹਨੇ, ਜਿਹੜੀ ਹੈਲਪ ਹੋਈ ਇਹਨਾਂ ਦੀ। ਗਰੀਬ ਘਰ, ਬਹੁਤ ਦੂਜੇ ਹਾਲਾਤ ਸੀਗੇ ਅਤੇ ਦੋ ਲੱਖ ਰੁਪਈਆ ਉਹਨੇ ਦਿੱਤਾ, ਬਹੁਤ ਉਹਨਾਂ ਦੀ ਮਿਹਰਬਾਨੀ, ਧੰਨਵਾਦ।
ਸਾਡੇ ਨਾਲ ਪਿੰਡ ਦੇ ਨਿਵਾਸੀ ਮਨਜੀਤ ਕੌਰ ਜੀ ਵੀ ਨੇ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ
ਔਖਾ ਜੀਵਨ ਬਤੀਤ ਹੈ ਇਸ ਟਾਈਮ ਸਮੇਂ, ਛੋਟੇ ਛੋਟੇ ਬੱਚੇ ਆ, ਹੁਣ ਉਹਨਾਂ ਦੇ ਘਰ ਵਾਲਿਆਂ ਦੀ ਹਾਲਤ ਦੇਖੋ ਕੀ ਹੈ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਚੈਨਲ ਵਾਲਿਆਂ ਦਾ ਵੀ, ਜਿਨ੍ਹਾਂ ਨੇ ਇਹਨਾਂ ਦੀ ਇੰਨੀ ਮਦਦ ਕੀਤੀ ਹੈ। ਕੋਈ ਦਸ ਰੁਪਈਏ ਨਹੀਂ ਕਿਸੇ ਨੂੰ ਦੇ ਸਕਦਾ। ਇਸ ਵੇਲੇ ਐਡੀ ਮਦਦ ਵੱਡੀ ਹੋਈ ਆ, ਉਸ ਮਹਾਰਾਜ ਦਾ ਬਹੁਤ ਸ਼ੁਕਰਾਨਾ ਲੱਖ ਲੱਖ। ਇਹ ਬਿਮਾਰੀ ਪਰਮਾਤਮਾ ਕਿਸੇ ਨੂੰ ਲਾਵੇ ਨਾ। ਇਹ ਬਹੁਤ ਧੰਨ, ਐਡੀ ਹੈਲਪ ਕੋਈ ਕਰ ਨਹੀਂ ਸਕਦਾ ਪਿੰਡ ਦਾ ਵੀ, ਜਿੱਡੀ ਬਾਹਰਲਿਆਂ ਨੇ ਕੀਤੀ ਹੈ।
ਦੋਸਤੋ, ਜਦੋਂ ਦੁੱਖਾਂ ਦਾ ਹਨੇਰਾ ਪੈਦਾ ਹੁੰਦਾ ਹੈ, ਉਸ ਟਾਈਮ ਮਦਦ ਦੀ ਇੱਕ ਛੋਟੀ ਜਿਹੀ ਰੋਸ਼ਨੀ ਜਿਹੜੀ ਹੈ, ਇੱਕ ਉਮੀਦ ਦੀ ਕਿਰਨ ਪੈਦਾ ਕਰ ਦਿੰਦੀ ਹੈ। ਇਹ ਅੱਜ ਇਹ ਦੋ ਲੱਖ ਰੁਪਈਆ ਅਸੀਂ ਪਰਿਵਾਰ ਨੂੰ ਜੋ ਸੌਂਪਿਆ ਹੈ, ਇਹ ਪਰਿਵਾਰ ਲਈ ਰੋਸ਼ਨੀ ਦੀ ਕਿਰਨ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਆਪਣੇ ਦਲਬੀਰ ਸਿੰਘ ਜੀ ਤੇ ਉਹ ਜਲਦ ਤੋਂ ਜਲਦ ਠੀਕ ਹੋ ਕੇ ਪਰਿਵਾਰ ਵਿੱਚ ਦੁਬਾਰਾ ਆਪਣਾ ਪੁਰਾਣੀ ਜ਼ਿੰਦਗੀ ਦੇ ਵਿੱਚ ਆਉਣ। ਪਰਿਵਾਰ ਪਹਿਲਾਂ ਹੱਸਦਾ ਖੇਡਦਾ ਰਹਿੰਦਾ ਸੀ, ਉੱਦਾਂ ਪਰਿਵਾਰ ਦੇ ਵਿੱਚ ਮੁੜ ਖੁਸ਼ੀਆਂ ਆਉਣ। ਤੇ ਅਸੀਂ ਸੰਗਤਾਂ ਨੂੰ ਹੋਰ ਵੀ ਕਹਿਣਾ ਚਾਹੁੰਦੇ ਹਾਂ ਕਿ ਜੇ ਕੋਈ ਸਹਿਯੋਗ ਦੇਣਾ ਚਾਹੁੰਦਾ ਹੈ ਤੇ ਉਹ ਪਰਿਵਾਰ ਸਾਡੇ ਚੈਨਲ P B C channel ਦੇ ਨਾਲ ਸੰਪਰਕ ਕਰ ਸਕਦਾ ਹੈ, ਤਾਂ ਜੋ ਪਰਿਵਾਰ ਦੀ ਹੋਰ ਮਦਦ ਕੀਤੀ ਜਾ ਸਕੇ। ਅ, ਕਿ ਜਿਨ੍ਹਾਂ ਨੇ ਇਹ ਮਦਦ ਦਿੱਤੀ ਹੈ, ਜਿਹੜੇ ਸੰਗਤਾਂ ਨੇ ਦਾਨ ਦਿੱਤਾ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। Thank you.